Audio Jungle. Audio Jungle.
इसी कड़ी में जन्म मेरा किश्तवाड़ का है, इसलिए भद्रवाही भाषा, किश्तवाड़ी भाषा, कश्मीरी भाषा, डोगरी भी बोलते हैं, लेकिन डोगरी में भाषण करता नहीं हूं। इसलिए आपको थोड़ा सा आराम से बैठ के आप लोगों के साथ मिलने का बड़ा सुअवसर मिला है, मौका मिला है। तो मैं आज संत शिरोमणि कबीरदास जी की जो जयंती है, आज 648वीं जयंती है, उस अवसर पे मैं आप सभी माताओं, बहनों को, बुजुर्गों को, नौजवानों को, उसको बहुत बहुत बधाई देता हूं, बहुत बहुत आपका आभार प्रकट करता हूं। मेरे मित्रों, आज का ये जो चुनाव है, जो बाई इलेक्शन है यहां लुधियाना वेस्ट का, ये एक ऐसे समय पे आया है जब आप देखते हैं कि भारत के ऊपर पूरे विश्व की नजर है, सारी दुनिया की नजरें जो हैं वो भारत पे हैं। उसका कारण क्या है? आज हमारी चौथी इकोनॉमी है वर्ल्ड की, हमने जापान को भी क्रॉस किया है और एक शक्तिशाली देश का प्रदर्शन सारे विश्व के अंदर जिस तरीके से ऑपरेशन सिंदूर के समय भारत की सेना ने जो पराक्रम दिखाया, जो
ਬਈ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ, ਖਾਸ ਤੌਰ ਤੇ ਮੇਰੀਆਂ ਭੈਣਾਂ ਦਾ ਬਹੁਤ ਧੰਨਵਾਦ ਕਿ ਜਿਹੜਾ ਉਹਨਾਂ ਨੇ ਆਪਣਾ ਬਹੁਮੁੱਲਿਆ ਸਮਾਂ ਅੱਜ ਕੱਢ ਕੇ ਸਾਡੇ ਨਾਲ ਸਾਡੇ ਵਿਚਾਰ ਸੁਣਨ ਵਾਸਤੇ ਆਏ ਨੇ, ਸਾਡੀ ਗੱਲ ਸੁਣੀ। ਸਭ ਤੋਂ ਪਹਿਲਾਂ ਅੱਜ ਮੁਬਾਰਕਬਾਦ ਹੈ ਕਬੀਰ ਜੀ ਦੀ ਜਯੰਤੀ ਤੇ, ਔਰ ਨਾਲ ਦੀ ਨਾਲ ਹੀ ਜੈ ਕਬੀਰ, ਜੈ ਕਬੀਰ।
ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਸ਼ੁਰੂ ਕਰਾਂ ਆਪਣਾ, ਕਿਉਂਕਿ ਹਿੰਦੁਸਤਾਨ ਔਰ ਹਿੰਦੁਸਤਾਨ ਤੇ ਹੁਣੇ ਹੁਣੇ ਜਿਹੜਾ ਢੰਗ ਦੇ ਨਾਲ ਦੁਸ਼ਮਣ ਨੂੰ ਸਬਕ ਸਿਖਾਇਆ ਹੈ, ਤੇ ਆਓ ਜਰਾ ਆਪਾਂ ਆਪਣੇ ਮੁਲਕ ਦੇ ਬਾਰੇ ਗੱਲ ਕਰੀਏ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਬਹੁਤ ਹੀ ਸਤਿਕਾਰਯੋਗ ਅੱਜ ਦੀ ਇਸ ਸਭਾ ਦੇ ਵਿੱਚ ਜਵਾਹਰ ਨਗਰ ਦੇ ਨੌਜਵਾਨ, ਬਜ਼ੁਰਗ, ਮੇਰੇ ਸਾਥੀ, ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਪਿਆਰੇ ਬੱਚੇ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਰੀੜ੍ਹ ਦੀ ਹੱਡੀ, ਜੋ ਇੱਥੇ ਸਾਰੇ ਹੀ ਵਿਰਾਜਮਾਨ ਨੇ, ਔਰ ਮੇਰੇ ਅਸੈਂਬਲੀ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਸਾਥੀ ਰਹੇ ਸਰਦਾਰ ਕੇਵਲ ਸਿੰਘ ਜੀ ਢਿੱਲੋਂ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਇੰਚਾਰਜ ਨੇ ਇੱਥੋਂ ਦੇ। ਇਹਦੇ ਨਾਲ ਹੀ ਸਾਡੀ ਯੁਵਾ ਤੇ ਸਾਡੇ ਇੱਥੇ ਪ੍ਰਿਆ ਜੀ ਬੈਠੇ ਨੇ, ਨਰਿੰਦਰ ਜੀ, ਜਿਨ੍ਹਾਂ ਨੇ ਸ਼ੁਰੂਆਤ ਕਰਕੇ ਅੱਜ ਦੇ ਇਸ ਪ੍ਰੋਗਰਾਮ ਤੇ ਸੱਦਾ ਵੀ ਦਵਾਇਆ, ਔਰ ਰਕੇਸ਼ ਕੁਮਾਰ ਜੀ, ਜਿਨ੍ਹਾਂ ਨੇ ਮਿਹਨਤ ਕਰਕੇ ਇਕੱਠ ਇਕੱਠ ਕੀਤਾ। ਹਨੀ ਜੀ ਮੇਰੇ ਮਿੱਤਰ ਨੇ, ਵਿਨੋਦ ਬੀਨੂ ਜੀ, ਰਕੇਸ਼ ਭਾਟੀਆ ਵਕੀਲ ਸਾਹਿਬ, ਵਿਨੇ ਚੌਧਰੀ ਸਾਹਿਬ, ਸ਼ਾਲੂ ਜੀ, ਰਜਿੰਦਰ ਬਿੱਟਾ ਜੀ, ਸੱਜਣ ਕੁਮਾਰ ਜੀ, ਹੋਰ ਜੋ ਵੀ ਸੱਜਣ ਇੱਥੇ ਵਿਰਾਜਮਾਨ ਨੇ, ਮੇਰੇ ਫਿਰੋਜ਼ਪੁਰ ਤੋਂ ਆਏ ਹੋਏ ਸਾਥੀ, ਉਹ ਵੀ ਇੱਥੇ ਵਿਰਾਜਮਾਨ ਨੇ, ਜਿਹੜੇ ਕਈ ਦਿਨਾਂ ਤੋਂ ਤੁਹਾਡੇ ਵਿਚਕਾਰ ਇਸ ਚੋਣ ਮੁਹਿੰਮ ਦੇ ਵਿੱਚ ਸ਼ਾਮਲ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਲਿਮਟਿਡ ਔਰ ਸਹੀ ਗੱਲ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਕਾਕਾ, ਇੱਕ ਮਿੰਟ ਜਰਾ ਚੁੱਪ ਕਰ। ਗੱਲਾਂ ਬਹੁਤ ਸਿੱਧੀਆਂ ਨੇ ਭੈਣ ਜੀ, ਕਿ 3 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਨੂੰ ਹੋ ਗਿਆ। 3 ਸਾਲਾਂ ਦੇ ਵਿੱਚ ਤੁਸੀਂ ਵੇਖਿਆ ਹੋਣਾ ਕਿ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਇਸ ਮੁਹੱਲੇ ਦੇ ਵਿੱਚ, ਇਸ ਵਾਰਡ ਦੇ ਵਿੱਚ ਕੀ ਹੋਇਆ, ਤੁਸੀਂ ਕੀ ਸੋਚਿਆ ਸੀ, ਉਹ ਹੋਇਆ ਕਿ ਨਹੀਂ ਹੋਇਆ? ਨਹੀਂ ਹੋਇਆ। ਮੰਨਦੇ ਹੋ ਇਸ ਗੱਲ ਨੂੰ? ਬਲੈਕ ਆਊਟ ਹੁੰਦਾ ਸੀ, ਲੇਕਿਨ ਜਿਹੜਾ ਡਰੋਨ ਉਹ ਭੇਜਦੇ ਸੀਗੇ ਸਾਡੇ ਇਧਰੋਂ, ਜਿਹੜੇ ਡਰੋਨ S-400, ਉਦੋਂ ਹੀ ਮਾਰ ਕੇ ਥੱਲੇ ਸਿੱਟ ਲੈਂਦਾ ਸੀ। ਇਹ ਤਾਂ ਸੀ ਕਿ ਮੋਦੀ ਸਾਹਿਬ ਦੂਰ ਅੰਦੇਸ਼ੀ ਸੀ ਔਰ ਸਾਡੀ ਫੌਜ ਦੀ ਹਿੰਮਤ ਸੀ। ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ। ਲੇਕਿਨ ਅੱਜ ਜਿਹੜਾ ਹੈ ਇਹ ਵੋਟ ਦਾ ਤੁਹਾਡੇ ਕੋਲ ਮੰਗ ਲੈ ਕੇ ਅਸੀਂ ਆਏ ਹਾਂ, ਇਹ ਇਸ ਕਰਕੇ ਆਏ ਵੀ ਅਸੀਂ ਇਹ ਨਹੀਂ ਕਹਿ ਰਹੇ ਵੀ ਸਵੇਰੇ ਸਾਡੀ ਸਰਕਾਰ ਬਣ ਜਾਣੀ ਹੈ।
ਅਸੀਂ ਇਹ ਕਹਿ ਰਹੇ ਹਾਂ ਵੀ 2027 ਦੀ ਅੱਜ ਆਪਾਂ ਨੀਂਹ ਪੱਥਰ ਰੱਖ ਲਈਏ। ਦੇਖੋ, ਨੀਂਹ ਪੱਥਰ ਜਿੰਨੀ ਦੇਰ ਨਹੀਂ ਰੱਖੋਗੇ, ਨੀਂਹ ਨਹੀਂ ਪੱਟਾਂਗੇ, ਉਹਦੀ ਮਜ਼ਬੂਤੀ ਨਹੀਂ ਕਰਾਂਗੇ ਤੇ ਮਕਾਨ ਕਿਵੇਂ ਬਣੇਗਾ? ਰਾਤੋਂ ਰਾਤ ਤਾਂ ਨੀਂਹ ਪੱਥਰ ਰੱਖ ਕੇ ਮਕਾਨ ਨਹੀਂ ਬਣਦਾਗਾ, ਉਹ ਤਾਂ ਕਾਗਜ਼ਾਂ ਦਾ ਤੇ ਗੱਤੇ ਦਾ ਹੀ ਬਣ ਸਕਦਾ ਹੈ। ਲੇਕਿਨ ਜੇ ਮਜ਼ਬੂਤੀ ਨਾਲ ਤੁਸੀਂ ਪੰਜਾਬ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਔਰ ਗਰੀਬਾਂ ਦਾ ਭਲਾ ਚਾਹੁੰਦੇ, ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਜੀ ਨੂੰ ਵਕਤ ਦਿੱਤਾ ਜਾਏ। ਉਹਨਾਂ ਨੂੰ ਅਸੀਂ ਅੱਜ ਆਪਦਾ ਉਮੀਦਵਾਰ ਬਣਾ ਕੇ, ਆਪਦਾ ਵਕੀਲ ਬਣਾ ਕੇ ਸੈਂਟਰ ਤੋਂ ਪੈਸਾ ਵੀ ਲਿਆ ਸਕਦੇ ਨੇ, ਵਾਧੂ ਪੈਸਾ ਉੱਥੇ ਹੀ ਆਉਂਦਾ ਹੈ। ਅੱਜ ਜਿੰਨੀਆਂ ਸਕੀਮਾਂ
ਉਹਨਾਂ ਦੇ ਵਾਸਤੇ ਵੀ ਤਾੜੀਆਂ। ਮੈਂ ਬੇਨਤੀ ਕਰਦਾ ਹਾਂ ਪ੍ਰਿਆ ਸ਼ਰਮਾ ਜੀ ਨੂੰ ਔਰ ਐਸਸੀ ਮੋਰਚਾ ਦੇ ਮਹਾਮੰਤਰੀ ਵਿਜੇ ਖਟਕ ਜੀ ਨੂੰ, ਜਗਤਾਰ ਜੀ ਨੂੰ।
ਕੀ? ਭਾਰਤੀ ਜਨਤਾ ਪਾਰਟੀ। ਸਾਰੇ ਹੱਥ ਖੜੇ ਕਰਕੇ ਆਪਾਂ ਜਵਾਬ ਦੇਵਾਂਗੇ। ਮੇਰੀਆਂ ਭੈਣਾਂ, ਮੇਰੇ ਵੀਰ ਬੈਠੇ ਨੇ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਬਹੁਤ ਹੀ ਸਤਿਕਾਰਯੋਗ ਮੇਰੇ ਇੱਥੋਂ ਦੇ ਵੀਰ ਕੌਂਸਲਰ ਮੀਨੂ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਦੇਸ਼ ਦੇ ਅਧਿਅਕਸ਼ ਸਾਡੇ ਅਸ਼ਵਨੀ ਸ਼ਰਮਾ ਜੀ ਆਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ।
ਮੀਨੂ ਨਾਲ ਬੈ ਪ੍ਰਧਾਨ।
ਆਪਣੇ ਨਾਲ ਜੋ ਆਪਣੇ ਨਾਲ ਪੰਜਾਬ ਵਿੱਚ ਹੋ ਰਿਹਾ, ਆਪਾਂ ਉਹਦੀ ਗੱਲ ਕਰੀਏ। ਮੇਰੀਆਂ ਭੈਣਾਂ ਬੈਠੀਆਂ ਨੇ, ਮੇਰੇ ਵੀਰ ਬੈਠੇ ਨੇ, ਆਪਾਂ ਸਾਰੇ ਜਾਣਦੇ ਹਾਂ ਪਿਛਲੇ 3 ਸਾਲਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਹੋ ਗਏ, ਬੜੇ ਝੂਠੇ ਵਾਅਦੇ, ਬਹੁਤ ਸਾਰੇ ਵਾਅਦੇ ਕਰਕੇ ਇਹ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਔਰ ਕੋਈ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਜੇ ਕੋਈ ਕੀਤਾ, ਇੱਕ ਵੀ ਵਾਅਦਾ ਪੂਰਾ ਕੀਤਾ ਤਾਂ ਦੱਸ ਦਿਓ। ਔਰ ਪਹਿਲਾਂ ਵੀ ਝੂਠ ਬੋਲ ਕੇ ਆਏ ਔਰ ਹੁਣ ਫਿਰ ਦੁਬਾਰਾ ਸਾਨੂੰ ਝੂਠਾ ਪ੍ਰਚਾਰ ਕਰ ਰਹੇ ਨੇ। ਇੱਥੋਂ ਦੇ ਆਮ ਆਦਮੀ ਪਾਰਟੀ ਦੇ ਜਿਸ ਤਰੀਕੇ ਨਾਲ ਸੰਜੀਵ ਅਰੋੜਾ ਜੀ ਝੂਠ ਤੇ ਝੂਠ ਬੋਲੀ ਜਾ ਰਹੇ ਨੇ, ਮੈਂ ਫਲਾਈਓਵਰ ਬਣਾਤੇ, ਮੈਂ ਰੋਡਾਂ ਬਣਾਤੀਆਂ। ਮੈਂ ਤੁਹਾਨੂੰ ਭੈਣਾਂ ਨੂੰ ਪੁੱਛਣਾ ਚਾਹੁੰਦਾ, ਭਰਾਵਾਂ ਨੂੰ ਪੁੱਛਣਾ ਚਾਹੁੰਦਾ, ਇੱਕ ਵੀ ਰੋਡ ਦਿਖਾ ਦਿਓ ਜਿਹੜੀ ਉਹਨਾਂ ਬਣਾਈ ਹੋਵੇ। ਆ ਜਿਹੜਾ ਫਲਾਈਓਵਰਾਂ ਦੀ ਗੱਲ ਕਰਦੇ ਨੇ, ਉਹ ਭਾਰਤੀ ਜਨਤਾ ਪਾਰਟੀ ਨੇ ਬਣਾਏ ਨੇ, ਸਾਡੀ ਸੈਂਟਰ ਦੀ ਸਰਕਾਰ ਨੇ ਬਣਾਏ ਨੇ। ਔਰ ਮੈਂ ਇੱਕ ਦਿਨ ਹੋਰ ਗੱਲ ਕਹਿਣਾ ਚਾਹੁੰਦਾ, ਦੇਖੋ, ਸਾਡੇ ਲੁਧਿਆਣੇ ਦੀ ਇਹ ਮੰਗ ਸੀ ਕਿ ਸਾਡੇ ਜਿਹੜਾ ਜਿਹਨੂੰ ਟਿਕਟ ਦਿੱਤੀ ਜਾਵੇ, ਉਹ ਲੋਕਲ ਕਾਰਜਕਰਤਾ ਹੋਣਾ ਚਾਹੀਦਾ ਹੈ।